ਹਾਂਜੀ ਵਾਹਿਗੁਰੂ ਜੀ, ਪਿੰਡ ਚਿੱਬ? ਰਾਜਪੁਰ ਚਿੱਬ ਆਏ ਆ ਪਿੰਡ ਤੇ ਇੱਥੇ ਆ ਸਾਹਮਣੇ ਇਹਨਾਂ ਦਾ ਘਰ ਆ। ਇੱਕ ਕਮਰਾ ਵਾ ਤੇ ਇੱਕ ਰਸੋਈ ਆ ਨਾਲ। ਤੇ ਇਹ ਵੀ ਕਹਿੰਦੇ ਗ੍ਰਾਂਟ ਮਿਲੀ ਸੀ ਇਹਨਾਂ ਨੂੰ?
ਹਾਂਜੀ, ਗ੍ਰਾਂਟ ਮਿਲੀ।
ਇਹਨਾਂ ਨੂੰ ਗ੍ਰਾਂਟ ਮਿਲੀ ਸੀ ਤੇ ਉਹ ਮਤਲਬ ਇਹਨਾਂ ਨੇ ਦੋ ਕਮਰੇ ਪਾ ਲਏ ਆ ਤੇ ਇਹਨਾਂ ਦੀ ਕਹਿੰਦੇ ਕੁੜੀ ਦਾ ਵੀ ਵਿਆਹ ਵਾ ਥੋੜ੍ਹੇ ਟਾਈਮ ਤੱਕ। ਕਦੋਂ ਵਿਆਹ ਜੰਡੀ ਤੁਹਾਡੀ ਕੁੜੀ ਦਾ? ਕੁੜੀ ਅਪ੍ਰੈਲ ਮਹੀਨੇ 'ਚ? ਅਪ੍ਰੈਲ ਮਹੀਨੇ ਇਹਨਾਂ ਦੀ ਕੁੜੀ ਦਾ ਵਿਆਹ ਆ। ਤੇ ਕਿਸੇ ਨੇ ਕੋਈ ਮਦਦ ਮੁਦਦ ਕੀਤੀ ਤੁਹਾਡੀ ਕੋਈ?
ਨਹੀਂ, ਅਜੇ ਤਾਂ ਨਹੀਂ, ਅੱਧਾ ਸੌਦਾ ਪੱਤਾ ਮਿਲਿਆ।
ਅੱਛਾ, ਸੌਦਾ ਸੂਦਾ ਵਗੈਰਾ ਮਿਲਿਆ, ਉਦਾਂ ਕੋਈ ਮਦਦ ਨਹੀਂ ਹੋਈ?
ਨਹੀਂ, ਉਦਾਂ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਗੁੱਡੀਆਂ ਤੇ ਇੱਕ ਕਾਕਾ ਛੋਟਾ।
ਦੋ ਗੁੱਡੀਆਂ ਤੇ ਕਾਕਾ। ਤੇ ਕਾਕਾ ਕਿੰਨੇ ਚਿਰ ਦਾ?
ਉਹ 16ਵਾਂ ਸਾਲ ਲੱਗਿਆ ਜੀ।
ਤੇ ਉਹ ਕੀ ਕਰਦਾ?
ਉਹ ਸਕੂਲੇ ਜਾਂਦਾ ਜੀ।
ਅੱਛਾ, ਉਹ ਸਕੂਲੇ ਜਾਂਦਾ। ਤੇ ਇਹ ਕੁੜੀ ਵੱਡੀ ਜਿਹਦਾ ਵਿਆਹ ਹੋਣ ਲੱਗਾ?
ਨਹੀਂ, ਇੱਕ ਵੱਡੀ ਵਿਆਹ ਹੋਈ।
ਅੱਛਾ, ਇੱਕ ਵਿਆਹੀ ਆ।
ਹਾਂਜੀ।
ਅੱਛਾ, ਇੱਕ ਵਿਆਹੀ ਆ ਤੇ ਇੱਕ ਦਾ ਹੁਣ ਅਪ੍ਰੈਲ ਮਹੀਨੇ ਵਿਆਹ ਵਾ ਤੇ 16 ਸਾਲ ਦਾ ਮੁੰਡਾ ਵਾ ਤੇ ਉਹ ਪੜ੍ਹਦਾ ਜੇ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਕੋਈ ਮਦਦ ਨਹੀਂ ਹੋਈ ਤੁਹਾਡੀ ਉਦਾਂ ਕੋਈ?
ਨਹੀਂ, ਅਜੇ ਨਹੀਂ।
ਠੀਕ ਆ, ਠੀਕ ਆ। ਆਹ ਇਹਨਾਂ ਨੇ ਘਰ ਜਿਹੜਾ ਵਾ ਗ੍ਰਾਂਟ ਮਿਲੀ ਸੀ ਤੇ ਉਹਦੇ ਘਰ ਬਣਾਇਆ। ਇੱਕ ਕਮਰਾ ਪੰਚਾਇਤ ਨੇ ਕਹਿੰਦੇ ਕੀਤੀ ਮਦਦ ਇਹਨਾਂ ਦੀ, ਚਲੋ ਇੱਕ ਕਮਰਾ ਬਣਾ ਤਾ ਤੇ ਆਹ ਰਸੋਈ ਹੈ ਨਾਲ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਜਥੇਬੰਦੀ ਸਿੱਖ ਆਫ ਟੁਡੇ ਐਂਡ ਟੁਮਾਰੋ ਨੂੰ ਬੇਨਤੀ ਕਰੂੰਗਾ ਕਿ ਇਹ ਬੱਚੀ ਦਾ ਜੋ ਕਾਰਜ ਵਿਆਹ ਵਾਲਾ ਆਰੰਭ ਕੀਤਾ ਇਹਨਾਂ ਨੇ ਅਪ੍ਰੈਲ ਮਹੀਨੇ 'ਚ, ਥੋੜ੍ਹੀ ਬਹੁਤੀ ਜੋ ਵੀ ਤਿਲ ਫੁੱਲ ਭੇਟਾ ਜਿਹੜੀ ਆ ਇਹਨਾਂ ਨੂੰ ਜ਼ਰੂਰ ਪਹੁੰਚਾਈ ਜਾਵੇ।
27, 28 ਅਪ੍ਰੈਲ ਨੂੰ।
ਮੈਂ ਆਪਣੀ ਜਥੇਬੰਦੀ ਨੂੰ ਬੜੀ ਬੇਨਤੀ ਆ, ਮੇਰੇ ਵੱਲੋਂ ਬੇਨਤੀ ਆ ਕਿ ਸਾਰੇ ਬੜੇ ਨਮ ਨੇ ਵੀ ਬੱਚੀ ਦਾ ਵਿਆਹ ਵਾ, ਪਰ ਭੈਣ ਦੱਸਣ ਡਈ ਮੇਰੇ ਕੋਲ ਕੋਈ ਇਹੋ ਜਿਹਾ ਸੋਰਸ ਨਹੀਂ ਆਇਆ ਵੀ ਜਿਹੜਾ ਮੈਂ ਵਿਆਹ ਕਿਤੇ ਆਰੰਭ ਕੀਤਾ, ਉਹਨੂੰ ਮੈਂ ਕਾਰਜ ਨੂੰ ਪੂਰਾ ਕਰ ਸਕਾਂ। ਜੋ ਵੀ ਹੋਵੇ, ਤਿਲ ਫੁੱਲ ਭੇਟਾ ਜ਼ਰੂਰ ਭੇਟ ਕੀਤੀ ਜਾਵੇ। ਇੱਕ ਪੰਥ ਇੱਕ ਕਾਜ, ਇਹ ਕੋਈ ਪਾਰਟੀ ਨਹੀਂ, ਕੋਈ ਧਰਮ ਨਹੀਂ ਇਹਦੇ 'ਚ। ਇਹ ਜੋ ਸੇਵਾ ਵਾ ਜ਼ਰੂਰ ਕੀਤੀ ਜਾਵੇ। ਸਿੱਖ ਆਫ ਟੁਡੇ ਐਂਡ ਟੁਮਾਰੋ ਦੇ ਮੈਂ ਮੁਖੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਜ਼ਰੂਰ ਇਹ ਭੈਣ ਦੀ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਹੜੀ ਚਾਹੀਦੀ ਸੀ?
ਮਾਤਾ ਜੀ, ਤੁਹਾਨੂੰ ਮਤਲਬ ਕਿੱਦਾਂ ਦੀ ਸਹਾਇਤਾ ਚਾਹੀਦੀ ਹੈ? ਹੁਣ ਤੁਹਾਡੀ ਕੁੜੀ ਦਾ ਵਿਆਹ ਵਾ ਤੇ ਸੌਦਾ ਪੱਤਾ ਤੇ ਤੁਹਾਡੇ ਕੋਲ ਉਦਾਂ ਜਿਹੜਾ ਘਰ ਵਾਸਤੇ ਜੇ ਮਿਲਿਆ ਹਨਾ, ਤੇ ਵਿਆਹ ਵਾਸਤੇ ਹੁਣ ਤਾਂ ਮਤਲਬ ਤੁਹਾਨੂੰ ਕੀ ਜ਼ਰੂਰਤ ਆ, ਉਸ ਹਿਸਾਬ ਨਾਲ ਫਿਰ ਅਸੀਂ
ਆਹੋ, ਕੋਈ ਬੈੱਡ, ਕੋਈ ਉਹ ਜੀ ਤਰ੍ਹਾਂ ਫਰਿੱਜ, ਹਾਂਜੀ, ਅਲਮਾਰੀ ਹੋ ਗਈ।
ਅੱਛਾ ਜੀ।
ਚੀਜ਼ ਕੋਈ ਦੇ ਛੱਡੇ ਕੁੜੀ ਨੂੰ।
ਸੌਦਾ ਪੱਤਾ ਵਿਆਹ ਵਾਸਤੇ ਚਾਹੀਦਾ ਤੇ ਚਲੋ ਘਰ ਵਾਸਤੇ ਮਿਲਿਆ ਨਾ, ਵਿਆਹ ਵਾਸਤੇ ਵੀ ਸੌਦਾ ਪੱਤਾ ਚਾਹੀਦਾ ਇਹਨਾਂ ਨੂੰ ਨਾ, ਨਾਲ ਉਹਦੇ ਵਾਸਤੇ ਵੀ ਸਮਾਨ ਸਮੂਨ ਚਾਹੀਦਾ ਥੋੜ੍ਹਾ ਬਹੁਤਾ ਹਨਾ। ਠੀਕ ਆ, ਠੀਕ। ਅਪ੍ਰੈਲ ਦੀ 28 ਤਰੀਕ ਨੂੰ ਜੀ?
ਹਾਂਜੀ।
ਠੀਕ ਆ, ਅਪ੍ਰੈਲ ਦੀ 28 ਤਰੀਕ ਨੂੰ ਵਿਆਹ ਵਾ ਜੀ। ਕੋਈ ਗੱਲ ਨਹੀਂ, ਬਾਕੀ ਚਲੋ ਅਸੀਂ ਤੁਹਾਡੀ ਵੀਡੀਓ ਬਣਾ ਲਈ ਹੈ, ਬਾਕੀ ਜਿੰਨਾ ਵੀ ਹੋਊਗਾ ਤੇ ਆਪਾਂ ਜ਼ਰੂਰ ਫੇਰ ਆਵਾਂਗੇ ਤੇ ਜਿੰਨੀ ਮਦਦ ਹੋ ਸਕੀ ਤੁਹਾਡੀ ਮਦਦ
ਵਿਆਹ ਕਿੱਥੇ ਕਰਨਾ, ਇੱਥੇ ਕਿ ਪੈਲਸ?
ਵਿਆਹ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਕਰਾਂਗੇ। ਨਾਲ ਟਾਹਲੀ ਸਾਹਿਬ ਗੁਰਦੁਆਰੇ ਇਹਨਾਂ ਨੇ ਵਿਆਹ ਕਰਨਾ, ਚੁੰਨੀ ਚੜ੍ਹਾਅ ਵਿਆਹ ਵਾ ਇਹਨਾਂ ਦਾ। ਤੇ ਜਿਵੇਂ ਆਪ ਨੂੰ ਪਤਾ ਈ ਆ ਵੀ ਦੋ ਕੁੜੀਆਂ, ਇੱਕ ਵਿਆਹੀ ਆ ਤੇ ਇੱਕ ਦਾ ਹੁਣ ਵਿਆਹ 28 ਅਪ੍ਰੈਲ ਨੂੰ, ਤੇ ਮੁੰਡਾ ਇੱਕ ਆ ਜਿਹੜਾ ਉਹ 16 ਸਾਲ ਦੀ ਉਮਰ ਆ ਤੇ ਉਹ ਅਜੇ ਸਕੂਲ 'ਚ ਪੜ੍ਹਦਾ ਏ।
ਕਮਾਉਣ ਵਾਲਾ ਕੋਈ ਨਹੀਂ ਹੈਗਾ ਪਰਿਵਾਰ 'ਚ?
ਇਸ ਤੋਂ ਇਲਾਵਾ ਬੰਦਾ ਤੁਹਾਡੇ ਘਰ ਵਾਲੇ? ਘਰ ਵਾਲੇ ਜਿਹੜੇ ਇਹਨਾਂ ਦੇ, ਉਹਨਾਂ ਦੀ ਡੈਥ ਹੋ ਗਈ ਆ ਤੇ ਉਹ ਕੋਈ ਕਮਾਉਣ ਵਾਲਾ ਕੋਈ ਸਾਧਨ ਨਹੀਂ ਹੈਗਾ ਤੇ ਮਤਲਬ ਆਪਣਾ ਟਾਈਮ ਪਾਸ ਈ ਕਰ ਰਹੇ ਆ।
ਜ਼ਮੀਨ ਹੈਗੀ ਜੀ ਆਪਣੀ ਕੋਈ ਜ਼ਮੀਨ?
ਪੈਲੀ ਪੂਲੀ ਤੁਹਾਡੀ ਕੋਈ? ਕੋਈ ਜ਼ਮੀਨ ਨਹੀਂ ਹੈਗੀ ਇਹਨਾਂ ਦੀ ਜੀ। ਤੇ ਫਿਰ ਘਰ ਦਾ ਖਰਚਾ ਕਿੱਦਾਂ ਚੱਲਦਾ ਤੁਹਾਡਾ?
ਘਰ ਦਾ ਗੋਹਾ ਗੂਹਾ ਫੇਰ ਲੈਂਦੀ ਆ ਵਿਚਾਰੀ ਲੋਕਾਂ ਦੇ ਘਰ।
ਘਰਾਂ 'ਚ ਕੰਮ ਕੁਮ ਕਰਕੇ ਕਹਿੰਦੇ ਆਪਣਾ ਮਾੜਾ ਮੋਟਾ ਟਾਈਮ ਪਾਸ ਕਰ ਰਹੇ ਆ। ਤੇ ਬਾਕੀ NRI ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਏ, ਕਿਉਂਕਿ ਇੱਕ ਤੇ ਵਿਆਹ ਵਾ, ਉਹਨਾਂ ਵਾਸਤੇ ਵੀ ਥੋੜ੍ਹਾ ਬਹੁਤਾ ਸਮਾਨ ਜੋ ਵੀ ਹੋ ਸਕਦਾ ਉਹ ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਈ ਦਿੱਤੇ ਆ। ਉਹ ਵੀ ਜਿਹੜਾ ਕਮਰਾ ਇੱਕ ਪਿਆ ਪੰਚਾਇਤ ਵੱਲੋਂ ਜਿਹੜਾ ਵਾ ਉਹਨਾਂ ਨੇ ਪਾ ਕੇ ਦਿੱਤਾ ਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਕੀ
ਫਤਿਹ।
ਬਾਪੂ ਜੀ, ਨਹੀਂ, ਐਰਕਾ ਪੁਲ ਤੇ ਬਣਿਆ ਨਹੀਂ ਫਿਰ ਇੱਥੋਂ ਰਾਹ ਕਹਿੰਦੇ ਨਹੀਂ, ਤੇ ਝੋਨਾ ਕਿੱਦਾਂ ਕੱਢਿਆ ਫਿਰ ਇੱਥੋਂ?
ਝੋਨਾ ਟਰਾਲੀਆਂ ਤੇ ਖੜਿਆ ਬਰਬਾਦ, ਪੱਤਣ ਸਾਹਮਣੇ ਗੱਲ ਕੀ ਵੀ ਪੱਤਣ ਲਾਇਆ।
ਅੱਛਾ।
ਉਹ ਜਿਹੜੇ ਪੱਤਣ ਲਾ ਤਾ ਤੇ ਢਾਹ ਦਵੱਲੀ ਬੜੀ ਸੀ।
ਹਾਂ।
ਜਿਸ ਵੇਲੇ ਉੱਥੋਂ ਦੀ ਕੱਢਿਆ ਉਹਨੂੰ।
ਹਾਂਜੀ।
ਤੇ ਉਹ ਗੱਲ ਕੀ ਵੀ ਪੱਤਣ ਹੋ ਗਿਆ ਡੂੰਘਾ।
ਅੱਛਾ ਜੀ।
ਫੇਰ ਗੱਲ ਕੀ ਵੀ ਉਹ ਪਾਣੀ ਟਰਾਲੀ ਦੇ ਵਿੱਚ ਲੱਗ ਪਿਆ ਪੈਣ। ਉਹ ਫੇਰ ਜਿਸ ਵੇਲੇ ਗੱਲ ਕੀ ਵੀ ਕੋਈ ਟਰਾਲੀ ਉੱਥੋਂ ਫੇਰ ਉੱਚੀ ਨੀਵੀਂ ਜਗ੍ਹਾ ਤੇ ਕੋਈ ਪਾਸ ਪਈ ਨਹੀਂ। ਹਾਂ। ਉਹ ਕਿਸੇ ਤਰ੍ਹਾਂ ਤੇ ਉਹ ਫੇਰ ਗੱਲ ਕੀ ਵੀ ਬੜਾ ਔਖਾ ਲੰਘਾਇਆ। ਗੱਲ ਕੀ ਵੀ ਕਈ ਝੋਨੇ ਰੁੜ੍ਹ ਵੀ ਗਏ ਵਿੱਚ, ਟਰਾਲੀਆਂ ਪਾਸ ਪੈ ਕੇ। ਤੇ ਕਈ ਵਿੱਚ ਗੱਲ ਕੀ ਵੀ ਰੁੜ੍ਹ ਵੀ ਗਏ।
ਆ ਝੋਨੇ ਵਿੱਚ ਰੁੜ੍ਹ ਵੀ ਗਏ ਫਿਰ ਕੀ, ਕਿਉਂਕਿ ਪੁਲ ਨਹੀਂ ਨਾ ਬਣਿਆ ਐਰਕਾਂ ਫਿਰ, ਹੈ ਨਾ, ਪਾਣੀ ਏਦਾਂ ਈ ਕਿਸ਼ਤੀਆਂ ਰਹਿ ਗਈਆਂ ਤੇ ਝੋਨਾ ਜਿਹੜਾ ਪਾਰ ਰਹੀ ਉਹ ਫਿਰ ਔਖਾ ਹੋਇਆ ਕੰਮ ਫਿਰ, ਹੈਂ।
ਝੋਨਾ ਹੈ ਈ ਥੋੜ੍ਹਾ ਸੀ ਉਹਦਾ ਲੋਕਾਂ ਦਾ।
ਆ ਝਾੜ ਵੀ ਫਿਰ ਘਟ ਗਿਆ ਨਾ। 7-8 ਕੁਇੰਟਲ ਝਾੜ ਈ, ਉਹ ਵੀ ਕਈਆਂ ਦਾ ਪਾਣੀ ਦੇ ਵਿੱਚ ਈ ਹੈ ਨਾ ਡੁੱਬ ਗਿਆ। ਖਰਚਾ ਵੀ ਨਹੀਂ ਪੂਰਾ ਹੋਇਆ ਨਾ। ਹਾਂ ਹਾਂ।
ਜਿਹੜੇ ਉਹ ਨੁਕਸਾਨ ਹੋ ਗਿਆ, ਜਿਹਨਾਂ ਦਾ ਟਰੈਕਟਰਾਂ 'ਚ ਪਾਣੀ ਪੈ ਗਿਆ ਸੀ ਪਹਿਲੇ ਹੜ੍ਹਾਂ ਦੇ ਵੀ, ਫੇਰ ਮਗਰ ਲੰਘਾਉਣ ਲੱਗਾ ਵੀ ਟਰੈਕਟਰਾਂ 'ਚ ਪਾਣੀ ਪਏ ਉਹਦੇ ਵਿੱਚ।
ਅੱਛਾ।
ਉਹ ਵੀ ਬੜਾ ਫੇਰ ਨੁਕਸਾਨ।
ਐਰਕਾਂ ਬਹੁਤ ਨੁਕਸਾਨ ਹੋਇਆ ਨਾ।
ਬਹੁਤ ਨੁਕਸਾਨ ਹੋਇਆ। ਅਸੀਂ ਦੋਹਰੀ ਵਾਰੀ ਸਰਵਿਸ ਕਰਾਈ ਆ, ਹੜ੍ਹ ਦਾ ਪਾਣੀ ਪੈ ਗਿਆ, ਉਹ ਸਰਵਿਸ ਕਰਾਈ, ਫੇਰ ਉਹ ਬੜੀ ਔਖਾ ਸਰਵਿਸ ਕਰਾਈ, ਪੈਸੇ ਸਰਵਿਸ ਸਾਰੀ ਬਰਬਾਦ ਹੋ ਗਈ ਤੇ ਸਰਵਿਸਾਂ ਕਿੱਥੋਂ ਕਰਾਉਣੀਆਂ?
ਆਹੋ, ਤੇ ਪੁਲ ਅਜੇ ਬਣਦਾ ਪਿਆ ਮਤਲਬ।
ਪੁਲ ਅਜੇ ਵੀ ਦੇਖੋ ਤੁਹਾਡੇ ਸਾਹਮਣੇ
ਆ ਪੁਲ ਅਜੇ ਤੱਕ ਬਣਿਆ ਨਹੀਂ ਹੈ ਨਾ, ਕਿਉਂਕਿ ਦਰਿਆ ਚੌੜਾ ਹੋ ਗਿਆ ਨਾ, ਤੇ ਪਹਿਲਾਂ ਪੁਲ ਪੈ ਜਾਂਦਾ ਹੁੰਦਾ ਸੀ ਤੇ ਹੁਣ ਦਰਿਆ ਚੌੜਾ ਹੋਣ ਕਰਕੇ ਉਹਦਾ ਪੁਲ ਦਾ ਸਮਾਨ ਉਹ ਘਟ ਗਿਆ ਵਾ। ਤੇ ਬੜਾ ਕਹਿੰਦੇ ਤੰਗੀ ਆਈ ਆ ਇੱਥੋਂ ਦੀ ਹੁਣ ਝੋਨਾ ਕੱਢਣ ਵਾਸਤੇ। ਝੋਨੇ ਦਾ ਝਾੜ ਵੀ ਘੱਟ ਸੀ ਤੇ ਨਿਕਲਿਆ ਵੀ ਹੁਣ ਬੜਾ ਔਖਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਨੂੰ ਪਤਾ ਈ ਮਕੌੜਾ ਪੱਤਣ ਤੋਂ ਅੱਗੇ ਜੇਹੜੇ ਪਿੰਡ ਸੀ, ਉੱਥੇ ਅਸੀਂ ਅੱਗੇ ਵੀ ਸੇਵਾ ਕਰਨ ਲਈ ਆਏ ਸੀ ਸਿੱਖ ਐਂਡ ਟੂਡੇ ਟੁਮਾਰੋ ਵੱਲੋਂ। ਤੇ ਆਹ ਘਰ ਦੇਖ ਕੇ ਗਏ ਸੀ, ਇੱਥੇ ਬੜੇ ਮਾੜੇ ਹਾਲਾਤ ਸੀ ਘਰ ਦੇ, ਤੇ ਫੇਰ ਅਸੀਂ 2 ਮਹੀਨੇ ਬਾਅਦ ਅੱਜ ਆਏ ਆਂ। ਇਹਨਾਂ ਨੂੰ ਕੁਝ ਅਸੀਂ ਸੇਵਾ ਦੇ ਕੇ ਗਏ ਸੀ ਵੀ ਇੱਥੇ ਆਪਣੀ ਛੱਤ ਵਗੈਰਾ ਪਾ ਲੈਣ। ਤੇ ਅੱਜ ਫੇਰ ਉਹਨਾਂ ਦੇ ਘਰੇ ਆਏ ਆਂ ਤੇ ਪੁੱਛਣਾ। ਅੱਛਾ ਭਾਜੀ, ਅੱਗੇ ਬਾਅਦ ਚ ਆਇਆ ਸਾਡੇ ਨਾਲ ਕੋਈ, ਇਹਨੇ ਸੇਵਾ ਦਿੱਤੀ ਤੁਹਾਨੂੰ ਕੋਈ?
ਨਾ, ਇੱਕ 5 ਰੁਪਈਏ ਨਹੀਂ ਤਾਂ ਦਿੱਤਾ
ਅੱਛਾ, ਜਿਹੜੀ ਆਪਾਂ ਸੇਵਾ ਦਿੱਤੀ ਹੋਈ ਆ, ਉਹ ਤੋਂ ਬਾਅਦ ਚ ਕੋਈ ਸੇਵਾ ਦੇਣ ਆਇਆ?
ਨਹੀਂ, ਕੋਈ ਨਹੀਂ।
ਅੱਛਾ, ਪਹੁੰਚੇ ਨਹੀਂ ਕੋਈ ਇੱਥੇ?
ਨਹੀਂ, ਕੋਈ ਨਹੀਂ।
ਠੀਕ ਆ, ਤੇ ਅਜੇ ਫੇਰ ਤੁਸੀਂ ਇੱਥੇ ਕਰਵਾਈ ਨਹੀਂ ਛੱਤ ਅਜੇ?
ਕਰਵਾਉਣਾ ਪੁਲ ਪੈਣ ਤੇ।
ਅੱਛਾ, ਅਜੇ ਪੁਲ ਨਹੀਂ ਨਾ ਪੈਣ ਡਿਆ ਨਾ, ਸਮਾਨ ਉੱਥੋਂ ਲਿਆਉਣਾ ਔਖਾ ਹੋ ਜਾਂਦਾ ਨਾ।
ਹਾਂ, ਬਜ਼ਾਰੋਂ ਲਿਆਉਣਾ।
ਬਜ਼ਾਰੋਂ ਲਿਆਉਣਾ ਪੈਣਾ ਅਜੇ। ਠੀਕ ਆ, ਠੀਕ ਆ। ਮਤਲਬ ਉਹੀ ਸੇਵਾ ਆਈ, ਉਹ ਤੋਂ ਬਾਅਦ ਤੁਹਾਨੂੰ ਸੇਵਾ ਕੋਈ ਨਹੀਂ ਆਈ?
1 ਰੁਪਈਆ ਤੱਕ ਵੀ ਨਹੀਂ।
ਠੀਕ ਆ, ਠੀਕ ਆ।
ਉਹ ਤੁਸੀਂ ਨਾ ਕਰਦੇ, ਤੁਹਾਡੀ ਇਹ ਵੀ ਨਹੀਂ ਕਿ ਕਰਨੀ।
ਪਿੰਡ ਕਿਹੜਾ ਸੀ? ਕਜਲੇ ਸੀ ਨਾ?
ਹਾਂ ਜੀ, ਕਜਲੇ।
ਹਾਂ, ਪਿੰਡ ਕਜਲੇ। ਕਿੰਨੀ ਮਦਦ ਹੋਈ ਸੀ ਤੁਹਾਡੀ ਉਦੋਂ?
50,000।
ਅੱਛਾ, 50,000 ਦੀ ਮਦਦ ਕੀਤੀ ਸਿੱਖ ਐਂਡ ਟੂਡੇ ਐਂਡ ਟੁਮਾਰੋ ਵਾਲਿਆਂ ਨੇ, ਸੰਸਥਾ ਨੇ, ਤੇ ਉਸ ਤੋਂ ਬਾਅਦ ਕਹਿੰਦੇ ਕਿ ਸਾਨੂੰ ਕਿਸੇ ਨੇ ਕੋਈ ਸੇਵਾ ਨਹੀਂ ਭੇਜੀ।
ਕੋਈ ਕਿਸੇ ਨੇ ਨਹੀਂ ਆਈ?
ਨਾ, ਨਾ, 5 ਰੁਪਏ ਤੱਕ ਨਹੀਂ ਕਰਨੀ।
ਕਹਿੰਦੇ ਆਈ ਹੈ, ਕਹਿੰਦੇ।
ਨਹੀਂ।
ਉਹ ਇੱਕ ਸੰਸਥਾ।
ਅੱਜ ਆਪਾਂ ਸਿੱਖ ਆਫ ਟੂਡੇ ਐਂਡ ਟੁਮਾਰੋ ਵੱਲੋਂ ਸੇਵਾ ਕੀਤੀ ਹੈ। ਤਿੰਨ ਤੰਬੂ ਅਸੀਂ ਅੱਜ ਤੋਂ 2 ਮਹੀਨੇ ਪਹਿਲਾਂ ਇੱਥੇ ਲਾ ਕੇ ਗਏ ਸੀਗੇ ਔਰ ਅੱਜ ਵੇਖਣ ਆਏ ਆ ਤੇ ਇਹ ਸਾਰੇ ਘਰਾਂ ਵਾਲੇ ਜਿੰਨੇ ਵੀ ਨੇ, ਤਿੰਨੇ ਹੀ ਭਰਾ ਅੱਜ ਕਿਤੇ ਕੰਮ ਤੇ ਗਏ ਆ ਬਾਹਰ। ਤੰਬੂ ਬੰਦ ਨੇ, ਕਮਰਾ ਇਹਨਾਂ ਦਾ ਬੰਦ ਆ ਅਜੇ ਇਹਨਾਂ ਦਾ। ਇਹਨਾਂ ਨੂੰ 50-50 ਹਜ਼ਾਰ ਆਪਾਂ ਸੇਵਾ ਪਹਿਲਾਂ ਦਿੱਤੀ ਆ। ਔਰ ਵੇਖਣ ਆਏ ਹਾਂ ਵੀ ਜੇਕਰ ਕੰਮ ਚੱਲਦਾ ਹੋਵੇ ਤੇ।
ਆ ਗਏ।
ਚਲੋ ਆ ਹੀ ਗਏ ਆ। ਭੈਣ ਜੀ ਆਪ ਵੀ ਆ ਹੀ ਗਏ।
ਬਾਅਦ ਚ ਹੋਈ ਮਦਦ, ਕੋਈ ਆਇਆ ਕੋਈ?
ਕੋਈ ਨਹੀਂ ਆਇਆ ਜਿਹੜਾ ਲਿਖ ਕੇ ਲੈ ਗਏ ਤੁਹਾਡਾ?
ਲਿਖ ਕੇ ਵੀ ਲੈ ਕੇ ਗਏ ਨਾ।
ਕੀਤਾ ਸੀਗਾ ਤੇ ਉਹ ਕਹਿੰਦੇ ਆਵਾਂਗੇ ਜਦੋਂ ਪੁਲ ਬਣੇਗਾ ਪਾ, ਤੇ ਹਜੇ ਤੱਕ ਤੇ ਆਏ ਨਹੀਂ।
ਇਹ ਪੁਲ ਵੀ ਨਹੀਂ ਨਾ ਬਣਿਆ।
ਪੁਲ ਕਿੰਨੇ ਕੁ ਦੇ ਦੱਸ ਦੇਣੇ ਜੀ ਨਾ।
ਪੁਲ ਵੀ ਨਹੀਂ ਬਣਿਆ।
ਤੇ ਪਤਾ ਨਹੀਂ ਉਹਨਾਂ ਦਾ ਪੱਕਾ ਵੀ ਆਂਦੇ ਵੀ ਆ ਕਿ ਨਹੀਂ।
4-5 ਦਿਨ ਲੱਗ ਜਾਣੇ।
ਆਉਣਗੇ ਫਿਰ ਅੱਜ, ਆਵਾਜ਼ ਪੰਜਾਬ ਦੀ ਹੈ ਨਾ, ਉਹ ਆਏ ਸੀਗੇ।
ਹਾਂਜੀ, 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 ਉਹਨਾਂ ਕਹਿ ਕੇ ਤੇ ਗਏ ਸੀ, ਅਸੀਂ ਅੱਜ ਫੇਰ ਇਹਨਾਂ ਦੇ ਘਰੇ ਆਏ ਆਂ। ਘਰ ਦੇ ਫੇਰ ਤੁਹਾਨੂੰ ਹਾਲਾਤ ਵਿਖਾਲ ਦਿੰਦੇ ਆਂ, ਅੱਗੇ ਵੀ ਦੱਸੇ ਸੀ। ਆਹ ਸਾਰਾ ਘਰ ਢੱਠ ਗਿਆ ਸੀ, ਇਹਨਾਂ ਦੀਆਂ ਛੱਤਾਂ ਜਿਹੜੀਆਂ ਜਦੋਂ ਹੜ੍ਹ ਆਏ ਸੀ, ਅੱਜ ਤੋਂ 2 ਮਹੀਨੇ ਪਹਿਲਾਂ ਦੀ ਗੱਲ ਆ। ਆਹ ਘਰ ਦੇ ਹਾਲਾਤ ਸੀ। ਤੇ ਬਾਅਦ ਚ ਇਹਨਾਂ ਨੂੰ ਤੰਬੂ ਲਾ ਕੇ ਦੇ ਕੇ ਗਏ, ਕਿਉਂਕਿ ਫਿਰ ਇਹਨਾਂ ਦੇ ਰਹਿਣ ਵਾਸਤੇ ਜਗ੍ਹਾ ਨਹੀਂ ਸੀ ਕੋਈ ਹੈਗੀ, ਛੱਤਾਂ ਸਿਰ ਤੇ ਛੱਤ ਨਹੀਂ ਸੀ ਹੈਗੀ। ਹੁਣ ਠੰਡ ਦਾ ਮੌਸਮ ਵੀ ਆ ਗਿਆ, ਉਦੋਂ ਤੇ ਗਰਮੀ। ਫਿਰ ਆਹ ਤੰਬੂ ਲਾ ਕੇ ਇਹਨਾਂ ਨੂੰ ਦਿੱਤੇ ਸਿੱਖ ਐਂਡ ਟੂਡੇ ਐਂਡ ਟੁਮਾਰੋ ਵੱਲੋਂ। ਭਾਜੀ ਦਮਨਪਾਲ ਜੀ ਜਿਹੜੇ ਅਮਰੀਕਾ ਵਾਲੇ, USA ਵਾਲੇ, ਉਹਨਾਂ ਨੇ ਇਹ ਸੇਵਾ ਕਰਵਾਈ ਸੀ ਉਹਨਾਂ ਦੀ ਸੰਸਥਾ ਵੱਲੋਂ। ਤੇ ਆਹ ਤੰਬੂ ਇਹਨਾਂ ਨੂੰ ਲਾ ਕੇ ਦਿੱਤੇ। ਤੇ ਹੁਣ ਦੁਬਾਰਾ ਫੇਰ ਅਸੀਂ ਦੇਖਣ ਆਏ ਆਂ ਕਿ ਇਹਨਾਂ ਦੀ ਕਿਸੇ ਨੇ ਮਦਦ ਕੀਤੀ ਹੈ ਕਿ ਨਹੀਂ। ਜੇ ਹੋ ਸਕੂਗਾ ਤੇ ਫਿਰ ਹੋਰ ਵੀ ਮਦਦ ਕੀਤੀ ਜਾਏਗੀ ਇਹਨਾਂ ਦੀ। ਆਹ ਮੋਟਰਸਾਈਕਲ ਦੇ ਹਾਲਾਤ ਵੇਖ ਲਓ, ਕਹਿੰਦੇ ਜਦੋਂ ਹੜ੍ਹ ਆਏ ਪਾਣੀ ਦੇ ਵਿੱਚ ਡੁੱਬਿਆ ਸੀ। ਹੁਣ ਚੱਲਣਾ ਕੀ ਇਹਨਾਂ ਦਾ, ਸਾਰਾ ਐਂ ਮਿੱਟੀ ਨਾਲ ਖਰਾਬ ਹੋਇਆ ਪਿਆ। ਤੁਹਾਡਾ ਮੋਟਰਸਾਈਕਲ ਸੀ ਇਹ?
ਹਾਂ ਜੀ, ਮੇਰੇ ਦਿਓਰ ਦਾ।
ਦਿਓਰ ਦਾ ਮੋਟਰਸਾਈਕਲ ਸੀ। ਆਹ ਕੀ ਹਾਲਾਤ ਬਣੇ ਮੋਟਰਸਾਈਕਲ ਦੇ, ਹੜ੍ਹ ਦੇ ਕਾਰਨ ਜਿਹੜਾ ਇਹ ਡੁੱਬ ਗਿਆ ਸੀ।
بڑی مندی آ۔
ایہہ پنڈ کیہڑا اے بھلا؟
ہاں جی، تور۔
پنڈ تور۔
تساں لینی کوئی دوائی؟
تے باقی اسیں دوائی دی وی سیوا کر رہے آں تھوڑی، جیہڑی دوائی ساڈے کول ہیگی سی تے اوہ اسیں دوائی نال سیوا کر رہے آں میڈیکل دی نال، تے نالے اسیں اوہناں گھراں چ مدد کیتی، اودھر وی آئے آں آپاں۔
اج آپاں سکھ آف ٹوڈے اینڈ ٹمارو ولوں جو گھر ویکھن واسطے کہیا گیا سی، شندر دا گھر، اسیں شندر دے گھر آئے آں۔ اج پہنچے آں، ایہدا ویکھیا ایتھے آن کے کہ جیہڑیاں اپر ایہنے ٹائلاں پائیاں نیں، اوہ سارا گھر جیہڑا وا ایہدا تہانوں ویڈیو وچ وکھال دتا جاوے گا وی چھتاں جیہڑیاں نیں ایہدیاں ساریاں خراب ہو گئیاں نیں گھر دیاں۔ تے چھتاں دی سیوا جیہڑی آ اوہ ضرور کرنی بندی آ۔ میں سکھ آف ٹوڈے اینڈ ٹمارو دا بہت دھنوادی ہوواں گا جے اوہ ایہناں دی سیوا چکدی اے جتھے بندی۔ تاں وچارے دے حالات بڑے، آپ دیہاڑی دپا ای کردا وا ویر ساڈا، بڑا پریشان جیہا سیگا۔ اسیں اک آواز ماری، بڑا پوری من جیہا کری جاندا اے۔ واہگرو جی، ایہو جیہے گھراں دی اسیں اج توں 2 مہینے اسیں پہلاں وی آئے سیگے، اسیں ویکھ کے گئے، سانوں سمجھ نہیں اودوں لگی، اسیں پچھے مڑ گئے، ایتھوں تک آیا نہیں گیا۔ اج سکھ آف ٹوڈے اینڈ ٹمارو ولوں ای ساڈی ڈیوٹی لائی گئی وی شندر دا گھر جیہڑا اوہ ویکھ کے آؤنا، اوہ ویکھن آئے آں۔ تہانوں ویڈیو جیہڑی آ اوہ وکھا دتی جاندی اے گھر دے اندر جیہڑے
آہ گھر دے
ایہہ کچی آ چھت وا ایہدی ساری۔ ایہہ کر کے گھر سارا پاٹ گیا ایہدا۔ ایتھے آہ ویکھو، ساریاں کندھاں پاٹ گئیاں نیں۔ ایہہ چاہندا اے کہ میری چھت دا کوئی حل ہو جے ایس کمرے دی۔ ایہہ چار گاڈراں دا کمرہ اے ایہدا۔ جے ایہدی چھت پے جے تے ریپیئر ہو جے تاں بہت ودھیا گل آ۔ واہگرو جی کا خالصہ، واہگرو جی کی فتح۔ اک ایہدا کمرہ ہور۔
آہ کمرہ اک۔
ایہہ وی کمرہ سارا ای
ایہہ کمرہ تاں سارا ای ختم ہو گیا ایہہ کمرہ۔ ایہہ دو گاڈراں دا کمرہ۔
پانی بہت چل رہیا سی ایتھے۔
ایتھے پانی بہت زیادہ چڑھ گیا۔
اچھا، کوئی نہیں۔
تمبو لگے، اوتھوں ای بس چل جاندی۔
اوہ تمبو اسیں لا کے گئے۔
تمبو تے اسیں لا کے، سنستھا نے لائے آ۔
تمبو اسیں لا کے۔
تمبو اپنی سنستھا نے لائے آ۔
اوہ سانوں تہاڈے پنڈ چوں فون گیا، ہاں جی۔ ساڈے آگو صاحبان نوں، تے اوہناں نے تہاڈے ولوں کہیا کہ شندر دے گھروں ضرور ہو کے آیو۔ اسیں ایس کر کے اپنی ڈیوٹی نبھاؤن آئے آں۔ تے جو وی سانوں کوئی تل پھل جو وی جتھوں آئے گا، ہاں جی۔ NRI ویراں دے دسوندھ چوں، تے اوہ اسیں تہاڈے کول پہنچدا کر داں گے۔ تے باقی ایہہ آ وی اسیں تہاڈے بہت دھنوادی آں تسیں نا۔ تے باقی محنت کرو، کرت کرو تے اپنا جیون سپھلا کرو، ودھیا طریقے نال جیو۔
اج اسیں فیر آئے پنڈ تور، مکوڑا پتن توں اگے۔
ਤੇ ਕੀ ناں سی بھلا بھا جی اپنا؟
بھارت بھوشن۔
ਭਾਰਤ ਭੂਸ਼ਣ ਦੇ ਘਰੇ, ਜਿਨ੍ਹਾਂ ਨੂੰ ਅੱਗੇ ਮਦਦ ਦੇ ਕੇ ਗਏ ਸੀ, ਜਿਨ੍ਹਾਂ ਦੀਆਂ ਛੱਤਾਂ ਤੁਹਾਨੂੰ ਦਿਖਾਈਆਂ ਸੀ, ਖਰਾਬ ਹੋਈਆਂ ਸੀ, ਤੇ ਫੇਰ ਉਹਨਾਂ ਦੇ ਘਰੇ ਆਏ ਆ ਤੇ ਉਹਨਾਂ ਨੂੰ ਪੁੱਛਦੇ ਆ। ਤੁਹਾਡੀ ਹੋਰ ਕੋਈ ਮਦਦ ਹੋਈ ਜੇ?
ਨਹੀਂ, ਹੋਰ ਕੋਈ ਨਹੀਂ ਹੋਈ।
ਅੱਛਾ, ਸਿੱਖ ਐਂਡ ਟੂਡੇ ਟੁਮਾਰੋ ਵੱਲੋਂ, ਉਹ ਤੋਂ ਬਾਅਦ ਚ ਕਿਸੇ ਨੇ ਕੋਈ ਨਹੀਂ?
ਕੋਈ ਨਹੀਂ, ਨਾ ਹੀ ਕੋਈ ਸਰਕਾਰੀ ਗ੍ਰਾਂਟ ਪਈ ਆ, ਨਾ ਹੀ ਸਰਪੰਚ ਨੇ ਪਵਾਈ।
ਨਹੀਂ, ਕੋਈ ਦੂਜਾ ਸੰਸਥਾ ਕੋਈ ਨਹੀਂ ਆਈ?
ਨਹੀਂ, ਦੂਜੀ ਕੋਈ ਨਹੀਂ।
ਨਹੀਂ, ਨਹੀਂ, ਆਈਆਂ ਕਿ ਤੁਹਾਨੂੰ ਕੋਈ ਕਹਿ ਕੇ ਨਹੀਂ ਗਏ ਵੀ ਦੁਬਾਰਾ ਫੇਰ ਆਵਾਂਗੇ?
ਸਾਨੂੰ ਕੁਛ ਨਹੀਂ ਕਹਿ ਕੇ ਗਏ ਜੀ।
ਅੱਛਾ, ਕਿਸੇ ਨੇ ਨਹੀਂ ਕਿਹਾ ਤੁਹਾਨੂੰ ਘਰ ਬਣਾਉਣ ਦਾ?
ਘਰੇ ਕੱਪੜੇ ਕੁਪੜੇ ਸੀਂਦੇ ਆ।
ਆਹੋ, ਇਹ ਟੇਲਰ ਦਾ ਕੰਮ ਕਰਦੇ, ਤੁਹਾਨੂੰ ਜਿਵੇਂ ਪਿਛਲੀਆਂ ਵੀਡੀਓ 'ਚ ਤੁਸੀਂ ਵੇਖਿਆ ਹੀ ਹੋਣਾ ਵਾ। ਤੇ ਆਹ ਘਰੇ ਆਪਣਾ ਟੇਲਰ ਦਾ ਕੰਮ ਅੱਜ ਵੀ ਕਰ ਰਹੇ ਆ। ਤੇ ਇਹਨਾਂ ਦੀ ਮਦਦ ਉਦੋਂ ਕੀਤੀ ਥੋੜ੍ਹੀ ਜਿਹੀ, ਤੇ ਉਹ ਤੋਂ ਬਾਅਦ 'ਚ ਕੋਈ ਸੰਸਥਾ ਜਿਹੜੀ ਆ ਉਹ ਨਹੀਂ ਇੱਥੇ ਉਹਨਾਂ ਕੋਲ ਪਹੁੰਚੀ ਤੇ ਨਾ ਹੀ ਕਿਸੇ ਨੇ ਮਦਦ ਕੀਤੀ ਆ। ਤੇ ਛੱਤਾਂ ਤੁਹਾਨੂੰ ਦਿਖਾ ਲਈਆਂ ਸੀ, ਕੀਤੀ ਰਿਪੇਅਰ ਛੱਤ ਕੋਈ ਕਿ ਨਹੀਂ? ਆਹ ਟੀਨਾਂ ਪਈਆਂ, ਛੱਤ, ਘਰ ਤੁਹਾਨੂੰ ਅੱਗੇ ਪਿਛਲੀ ਵੀਡੀਓ ਵੈਸੇ ਵੇਖਿਆ ਸੀ। ਤੇ ਘਰ ਮਾੜਾ ਮਾੜਾ ਰਹਿਣ ਜੋਗਾ ਇਹਨਾਂ ਨੇ ਬਣਾ ਲਿਆ ਥੋੜ੍ਹਾ ਬਹੁਤਾ ਵੀ ਚਲੋ, ਪਰ ਛੱਤਾਂ ਦੇ ਹਾਲਾਤ ਉਦਾਂ ਹੀ, ਤੇ ਬਾਲੇ ਵਗੈਰਾ ਟੁੱਟੇ ਸੀ ਤੇ ਉਹ ਹੁਣ ਥੋੜ੍ਹਾ ਜਿਹਾ ਰਿਪੇਅਰ ਕੀਤੀ ਆ। ਬਾਕੀ ਕੋਈ ਕਹਿੰਦੇ ਕੋਈ ਹੋਰ ਉਸ ਤੁਹਾਡੇ ਤੋਂ ਇਲਾਵਾ ਕੋਈ ਸੰਸਥਾ ਨਹੀਂ ਆਈ। ਸਿੱਖ ਐਂਡ ਟੂਡੇ ਐਂਡ ਟੁਮਾਰੋ ਨੇ ਇਹਨਾਂ ਦੀ ਥੋੜ੍ਹੀ ਹੈਲਪ ਕੀਤੀ ਸੀ। ਤੇ ਅੱਜ ਦੁਬਾਰਾ ਫੇਰ ਅਸੀਂ ਇਹਨਾਂ ਦੇ ਘਰੇ ਆਏ ਆਂ ਤੇ ਇਹਨਾਂ ਦੇ ਹਾਲਾਤ ਦੇਖਣ ਲਈ।
ਜ਼ਮੀਨ ਹੈ ਨਹੀਂ ਜੀ।
ਅੱਛਾ, ਪੈਲੀ ਹੈ ਨਹੀਂ, ਬਸ ਸਿਰਫ ਇਹੋ ਹੀ ਦਰਜੀ ਦਾ ਕੰਮ ਹੀ ਤੁਹਾਡਾ ਨਾ, ਟੇਲਰ ਦਾ ਹੀ ਕੰਮ।
ਦਰਜੀ ਦਾ ਇਹ ਵੀ ਆਪਣੇ ਬਣਾਉਣ ਦਾ।
ਹਾਂ, ਇਹ ਟੇਲਰ ਦਾ ਕੰਮ ਕਰਦੇ ਆ ਵੀ ਦਰਜੀ ਦਾ। ਤੇ ਆਹ ਘਰ ਦੇ ਹਾਲਾਤ ਵੀ ਵੇਖੇ ਆ। ਆਹ ਸਾਈਕਲਾਂ ਦੀ ਸੇਵਾ ਵੀ ਹੋਣੀ ਆ ਤੇ ਬੱਚੇ ਜਿਹੜੇ ਦਰਿਆ ਤੋਂ ਪਾਰ ਜਾਂਦੇ, ਜਿਨ੍ਹਾਂ ਕੋਲ ਇੱਥੋਂ ਜਾਣ ਵਾਸਤੇ ਸਾਧਨ ਨਹੀਂ ਹੈਗਾ, ਉਹਨਾਂ ਨੂੰ ਸਾਈਕਲ ਵੀ ਦਿੱਤੇ ਜਾਣੇ ਆ। ਅੱਜ ਉਹਨਾਂ ਦੇ ਨਾਂ ਲਿਖੇ ਆ, ਕਈਆਂ ਦੀ ਲਿਸਟ ਜਿਹੜੀ ਆ ਪਹਿਲਾਂ ਲਿਖੀ ਹੋਈ। ਤੇ ਆਹ ਦਵਾਈਆਂ ਦੀ ਸੇਵਾ ਵੀ ਚੱਲ ਰਹੀ ਆ ਸਾਡੇ ਕੋਲ। ਤੇ ਆਹ ਸਾਰੇ ਦਵਾਈ ਲੈਣ ਲਈ ਇਕੱਠੇ ਹੋਏ ਆ। ਆਹ ਜਿੰਨੇ ਜਣੇ ਸਾਰੇ ਦਵਾਈ ਵਾਲੇ ਹੀ ਆ, ਕਿਉਂਕਿ ਇੱਥੇ ਡਾਕਟਰ ਦੀ ਦੁਕਾਨ ਨਹੀਂ ਕੋਈ ਹੈਗੀ ਤੇ ਦਵਾਈ ਦੀ ਤੰਗੀ ਆ। ਤੇ ਆਪਾਂ ਫੇਰ ਇੱਕ ਮਹੀਨੇ ਬਾਅਦ ਆਏ ਸੀ ਤੇ ਦਵਾਈਆਂ ਦੇਣ ਵਾਸਤੇ ਨਾਲੇ।